ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਛੋਟੀ ਜਿਹੀ ਭੇਟ ਵੀ ਭੇਜੀ ਹੈ, ਅਕੈਡਮੀ ਇੱਥੇ ਲਿਆਂਦੀ ਹੈ, ਉਧਰ ਮੈਂ ਅਕੈਡਮੀ ਵਾਲੇ ਨੂੰ ਆ ਕੇ ਦੇ ਗਈ। ਜੈ ਵਾਲਮੀਕੀ, ਜੈ ਗੁਰੂ ਗਿਆਨਾਂ ਦੀ। ਆਲ ਭਾਰਤ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੁੱਚੇ ਮੂਲ ਨਿਵਾਸੀ ਸਮਾਜ ਨੂੰ। ਸਾਥੀਓ, ਅੱਜ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ, ਬੜੀ ਖੁਸ਼ੀ ਹੈ ਕਿ ਇੱਕ ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਜੋ ਦਰਸਾਏ ਮਾਰਗ ਹੈ, ਜੋ ਸਾਡੇ ਭਗਵਾਨ, ਸਾਡੇ ਪਰਮੇਸ਼ਰ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਜੋ ਦਰਸਾਏ ਮਾਰਗ, ਜੋ ਉਹਨਾਂ ਨੇ ਬੱਚਿਆਂ ਨੂੰ, ਛੋਟਿਆਂ ਛੋਟਿਆਂ ਨੂੰ, ਲਵ ਕੁਸ਼ ਨੂੰ ਜੋ ਸ਼ਸਤਰ ਵਿੱਦਿਆ ਦਿੱਤੀ, ਇੱਕ ਜਿਹੜਾ ਧਨੀ ਕੀਤਾ ਉਹਨਾਂ ਨੇ, ਸੋ ਇਸੇ ਤਰ੍ਹਾਂ ਸਾਡੇ ਬੱਚਿਆਂ 'ਚ ਉਹ ਮੋਟੀਵੇਸ਼ਨ ਆਈ ਉਹਨਾਂ ਤੋਂ। ਅੱਜ ਸਾਡੇ ਇੱਕ ਬਹੁਤ ਸਤਿਕਾਰਯੋਗ ਗਰੀਬ ਪਰਿਵਾਰ 'ਚੋਂ ਇੱਕ ਵੱਡੀ ਤਾਕਤਵਰ ਬਣ ਕੇ ਪੈਦਾ ਹੋਏ ਸਾਡੇ ਏਕਮ ਭਲਵਾਨ ਜੀ, ਜਿਨ੍ਹਾਂ ਨੇ ਪੂਰੇ ਦੇਸ਼ ਦੇ ਵਿੱਚ ਆਪਣੀ ਕੌਮ ਦਾ ਨਾਮ, ਆਪਣੇ ਸਮਾਜ, ਆਪਣੇ ਪਰਿਵਾਰ ਦਾ ਨਾਮ ਜਿਹੜਾ ਆ ਪੂਰੇ ਵਰਲਡ ਦੇ ਵਿੱਚ ਜਿਹੜਾ ਰੌਸ਼ਨ ਕੀਤਾ ਹੈ। ਏਕਮ ਫਤਾਹਪੁਰ ਜੀ, ਜੋ ਗੋਪੀ ਫਰੰਦੀਪੁਰੀਏ ਦੇ ਜਿਹੜੇ ਆ ਸ਼ਿਸ਼ ਹੈਗੇ ਆ, ਮੈਂ ਧੰਨਵਾਦ ਕਰਦਾ ਉਹਨਾਂ ਦੀ ਮਾਤਾ ਜੀ ਦਾ, ਧੰਨਵਾਦ ਕਰਦਾ ਉਹਨਾਂ ਦੇ ਪਿਤਾ ਜੀ ਦਾ ਕਿ ਜਿਨ੍ਹਾਂ ਨੇ ਕੌਮ ਨੂੰ ਇੱਕ ਬਹੁਤ ਹੀ ਵੱਡੀ ਜਿਹੜੀ ਹੈ ਉਹ ਦੇਣ ਦਿੱਤੀ ਹੈ। ਇੱਕ ਬੱਚਾ ਜਿਹੜਾ ਉਹਨਾਂ ਭਲਵਾਨ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਖੇਡ ਰਿਹਾ ਹੈ ਅਤੇ ਵਿਸ਼ਵ ਦੇ ਵਿੱਚ ਕੌਮ ਨੂੰ ਬਹੁਤ ਵੱਡੀ ਜਿਹੜੀ ਹੈ ਇਹਦੇ ਤੇ ਮਾਣ ਹੈਗਾ, ਬੜਾ ਅਦਬ ਹੈ ਜਿਹੜਾ ਕੌਮ ਨੂੰ। ਸੋ ਅੱਜ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਏਕਮ ਦੀ ਫੈਮਿਲੀ ਨੂੰ ਅਤੇ ਏਕਮ ਦੇ ਪਰਿਵਾਰ ਨੂੰ ਅਤੇ ਏਕਮ ਭਲਵਾਨ ਜੀ ਫਤਾਹਪੁਰ ਨੂੰ ਜਿਹੜਾ ਆ ਆ ਕੇ ਅਸੀਂ ਸਨਮਾਨਿਤ ਕਰਨ ਆਏ ਹਾਂ। ਤੇ ਮੈਂ ਪੂਰੇ ਪੰਜਾਬ ਵਿੱਚ ਵਸਦੇ ਸਮੁੱਚੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਹੋਣਹਾਰ ਯੋਧੇ ਜਰਨੈਲਾਂ ਦਾ ਸਾਥ ਦਿਓ। ਵੱਧ ਤੋਂ ਵੱਧ ਜਿਹੜਾ ਆ ਉਹ ਏਕਮ ਭਲਵਾਨ ਦੇ ਨਾਲ ਆਪਾਂ ਖੜੇ ਹੋਣਾ ਹੈ। ਜਿੱਥੇ ਵੀ ਕਿਤੇ ਏਕਮ ਭਲਵਾਨ ਖੇਡਣ ਜਾਂਦਾ ਹੈ, ਵੱਡੀ ਤਾਕਤ ਦੇ ਨਾਲ ਉੱਥੇ ਪਹੁੰਚਿਆ ਕਰੋ ਤੇ ਏਕਮ ਭਲਵਾਨ ਨੂੰ ਆ ਕੇ ਇਹਦੀ ਫੈਮਿਲੀ ਦੇ ਵਿੱਚ ਮਿਲਣਾ। ਇੱਕ ਗਰੀਬ ਪਰਿਵਾਰ ਦੇ ਵਿੱਚੋਂ ਏਡੀ ਵੱਡੀ ਜਿਹੜੀ ਹੈ ਇਹਨਾਂ ਸ਼ਕਤੀ ਪੈਦਾ ਕੀਤੀ, ਮੈਂ ਧੰਨਵਾਦ ਕਰਦਾ ਇਹਨਾਂ ਦੇ ਫੈਮਿਲੀ ਦਾ। ਅੱਜ ਮਜ਼ਦੂਰ ਦਿਵਸ ਹੈ, ਜਿੱਥੇ ਪੂਰਾ ਦੇਸ਼ ਮਨਾ ਰਿਹਾ ਹੈ, ਉੱਥੇ ਇਹ ਗੱਲ ਬਹੁਤ ਵੱਡੀ ਖਾਸ ਹੈ ਕਿ ਇੱਕ ਗਰੀਬ ਪਰਿਵਾਰ ਦਾ ਮੁੰਡਾ ਜਿਹੜਾ ਹੈ ਉਹ ਚੋਟੀ ਦਾ ਭਲਵਾਨ ਜਿਹੜਾ ਬਣ ਕੇ ਉੱਭਰਿਆ ਹੈ, ਪੂਰੇ ਦੇਸ਼ ਦੇ ਵਿੱਚ ਮੱਲਾਂ ਮਾਰ ਰਿਹਾ ਹੈ, ਦੇਸ਼ ਦੇ ਵਿੱਚ ਆਪਣੇ ਪਿੰਡ ਦਾ, ਆਪਣੀ ਕੌਮ ਦਾ, ਆਪਣੀ ਬਰਾਦਰੀ ਦਾ, ਆਪਣੇ ਭਾਈਚਾਰੇ ਦਾ ਨਾਮ ਜਿਹੜਾ ਰੌਸ਼ਨ ਕਰ ਰਿਹਾ ਹੈ। ਮੈਂ ਇੱਥੇ ਉਹਨਾਂ ਦੀ ਫੈਮਿਲੀ ਦਾ ਅਤੇ ਪੂਰੇ ਆਪਣਾ ਪਿੰਡ ਫਤਾਹਪੁਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਇਹੋ ਜਿਹੇ ਸੂਰਮੇ ਯੋਧੇ ਦਾ ਜਿਹੜਾ ਆ ਸਾਰਾ ਨਗਰ ਜਿਹੜਾ ਸਤਿਕਾਰ ਕਰਦਾ, ਨਗਰ ਜਿਹੜਾ ਉਹਦਾ ਸਾਥ ਦੇ ਰਿਹਾ ਹੈ। ਇਸੇ ਤਰ੍ਹਾਂ ਪੂਰੀ ਕੌਮ ਨੂੰ ਵੀ ਮੈਂ ਅਪੀਲ ਕਰਦਾ, ਹਮੇਸ਼ਾ ਜਿੱਥੇ ਵੀ ਏਕਮ ਖੇਡਣ ਲਈ ਆਉਂਦਾ ਹੈ, ਉਹਦੇ ਨਾਲ ਜਿਹੜਾ ਹੈ ਆਪਾਂ ਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਹੈ, ਉੱਥੇ ਦੇਖਣਾ ਚਾਹੀਦਾ ਹੈ ਕਿ ਸਾਡੀ ਕੌਮ ਦਾ ਜਰਨੈਲ ਯੋਧਾ ਜਿਹੜਾ ਆ ਉਹ ਜਿਹੜਾ ਕਬੱਡੀ ਖੇਡ ਰਿਹਾ। ਜੈ ਵਾਲਮੀਕੀ, ਜੈ ਗੁਰੂ ਜਗਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।